ਚੰਗਾ ਭਾਬੀ, ਚੱਲਦੀ ਆ ਮੈਂ।
ਸ਼ੁਕਰ ਹੈ ਗਈ, ਨਜਾਇਜ਼ ਹੀ ਖਰਚੇ ਕਰਵਾਉਣ ਆ ਜਾਂਦੀ ਹੈ। ਇਹ ਨਹੀਂ ਹੈਗਾ ਵੀ ਸਵੇਰੇ ਆਏ ਤਾਂ ਸ਼ਾਮ ਨੂੰ ਵਗ ਜਾਈਏ, ਆ ਕੇ ਇਹਨਾਂ ਨੇ ਦੋ ਦੋ ਦਿਨ ਰਹਿਣਾ ਹੁੰਦਾ ਵਾ। ਹੂੰ। ਹੁਣ ਕਿਹਦਾ ਆ ਗਿਆ ਫੋਨ? ਰੀਤ ਦਾ ਫੋਨ। ਹੈਲੋ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ ਪੁੱਤ, ਕੀ ਹਾਲ ਨੇ ਤੇਰੇ?
ਵਧੀਆ ਨੇ ਮੰਮੀ ਜੀ, ਤੁਸੀਂ ਸੁਣਾਓ ਆਪਣੀ।
ਮੈਂ ਠੀਕ ਆ ਪੁੱਤ, ਵਧੀਆ।
ਹੋਰ ਮੰਮੀ, ਕੰਮ ਕੁਮ ਕਰ ਲਏ?
ਹਾਂ ਹਾਂ ਪੁੱਤ, ਲੱਗੀ ਹੋਈ ਆ ਤੇਰੀ ਭਾਬੀ ਕੰਮ ਕਰਨ।
ਅੱਛਾ ਮੰਮੀ, ਮੈਂ ਤਾਂ ਨਾ ਤੁਹਾਨੂੰ ਤਾਂ ਫੋਨ ਕੀਤਾ ਸੀ, ਮੈਂ ਨਾ ਅੱਜ ਆਉਣਾ ਸੀ ਤੁਹਾਡੇ ਕੋਲੇ।
ਠੀਕ ਆ ਪੁੱਤ, ਆ ਜਾ ਆ ਜਾ।
ਚਲੋ ਠੀਕ ਆ ਮੰਮੀ ਜੀ, ਫਿਰ ਮੈਂ ਪਹੁੰਚਦੀ ਆ ਥੋੜੀ ਦੇਰ ਤੱਕ ਤੁਹਾਡੇ ਕੋਲੇ।
ਐਂ ਕਰਦੀ ਆ, ਹੁਣ ਮੈਂ ਮਨਦੀਪ ਨੂੰ ਵੀ ਦੱਸਦੀ ਆ ਜਾ ਕੇ। ਮਨਦੀਪ!
ਹਾਂਜੀ ਮੰਮੀ।
ਨਹੀਂ, ਰੀਤ ਆਉਣ ਵਾਲੀ ਆ, ਫਟਾਫਟ ਕੰਮ ਨਿਬੇੜ ਲੈ ਆਪਦੇ।
ਮੰਮੀ ਜੀ, ਰੀਤ ਨੇ ਹੁਣੇ ਆਉਣਾ?
ਨਹੀਂ ਆਹੋ, ਹੁਣੇ ਹੀ ਆਉਣਾ।
ਫਿਰ ਮੰਮੀ ਉਹ ਦੋ ਚਾਰ ਦਿਨ ਬਾਅਦ ਆ ਜਾਂਦੀ, ਹੁਣੇ ਤਾਂ ਭੂਆ ਹੋ ਕੇ ਗਈ ਆ, ਹੁਣ ਉਹ ਵੀ ਆ ਰਹੀ ਆ।
ਹਾਏ ਹਾਏ, ਨਹੀਂ ਉਹਨੇ ਤਾਂ ਇੰਨੇ ਚਾਅ ਨਾਲ ਫੋਨ ਕੀਤਾ ਵੀ ਮੈਂ ਆ ਰਹੀ ਆ, ਮੈਂ ਉਹਨੂੰ ਕਿਵੇਂ ਮਨਾ ਕਰਦਾ? ਨਹੀਂ ਤਾਂ ਐਂ ਕਰ, ਦਵਾ ਦਵਾ ਨਾ ਕੰਮ ਨਿਬੇੜ ਲੈ, ਜਦੋਂ ਉਹ ਆਊਗੀ ਆਪਾਂ ਬਹਿ ਕੇ ਉਹਦੇ ਨਾਲ ਗੱਲਾਂ ਕਰਾਂਗੇ।
ਬਾਕੀ ਤਾਂ ਮੰਮੀ ਜੀ ਮੈਂ ਸਾਰਾ ਕੰਮ ਨਿਬੇੜ ਲਿਆ, ਬਸ ਅੰਦਰ ਚੱਦਰਾਂ ਹੀ ਰਹਿ ਗਈਆਂ ਵਿਛਾਉਣ ਵਾਲੀਆਂ।
ਨਹੀਂ ਚੱਲ ਠੀਕ ਆ, ਫਿਰ ਫਟਾਫਟ ਜਾ ਕੇ ਨਾ ਚਾਦਰਾਂ ਵਿਛਾ ਲਈ।
ਲੈ ਦੱਸ, ਹੁਣੀ ਤਾਂ ਭੂਆ ਗਈ ਆ ਤੇ ਹੁਣ ਮੰਮੀ ਨੇ ਰੀਤ ਨੂੰ ਵੀ ਬੁਲਾ ਲਿਆ। ਬਹਿਣ ਨਹੀਂ ਦੇਣਾ ਹੁੰਦਾ ਇਹਨਾਂ ਨੇ ਕਿਸੇ ਨੂੰ, ਇਹਨਾਂ ਦਾ ਤਾਂ ਕੋਈ ਨਾ ਕੋਈ ਸਿਆਪਾ ਪਿਆ ਹੀ ਰਹਿੰਦਾ।
ਮਨਦੀਪ।
ਹਾਂਜੀ।
ਮੈਂ ਨਾ ਹੁਣੇ ਆਉਣੀ ਆ, ਜਦੋਂ ਰੀਤ ਆ ਗਈ ਨਾ ਉਹਨੂੰ ਪਾਣੀ ਪੂਣੀ ਪੁੱਛ ਲਈ। ਜੇ ਉਹ ਪੁੱਛੂਗੀ ਵੀ ਮੰਮੀ ਕਿੱਥੇ ਆ, ਉਹਨੂੰ ਕਹਿ ਦੇ ਮੰਮੀ ਹੁਣੇ ਹੀ ਆਉਂਦੀ ਆ।
ਠੀਕ ਆ ਮੰਮੀ ਜੀ। ਆ ਗਈ ਮਹਾਰਾਣੀ। ਟਕਾਈ ਤਾਂ ਹੈ ਹੀ ਨਹੀਂ ਇਹਨਾਂ ਚੋਂ ਕਿਸੇ ਨੂੰ ਵੀ, ਕਦੇ ਕੋਈ ਆ ਜਾਂਦਾ, ਕਦੇ ਕੋਈ ਆ ਜਾਂਦਾ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ ਰੀਤ, ਹੋਰ ਕੀ ਹਾਲ ਹੈ?
ਠੀਕ ਹੈ।
ਚੱਲ ਚੱਲੀਏ। ਰੀਤ, ਆ ਐਡਾ ਵੱਡਾ ਬੈਗ ਲੈ ਕੇ ਆਈ ਆ, ਦੋ ਚਾਰ ਦਿਨ ਰਹਿਣਾ ਤੂੰ?
ਐਡਾ ਕਿੱਡਾ ਕੁ ਬੈਗ ਆ ਭਾਬੀ, ਛੋਟਾ ਜਿਹਾ ਤਾਂ ਹੈਗਾ, ਨਾਲੇ ਇੱਕੋ ਹੀ ਸੂਟ ਆ ਇਹਦੇ 'ਚ ਤਾਂ।
ਅੱਛਾ, ਫੇਰ ਲੱਗਦਾ ਇਹਦੇ 'ਚ ਫਰੂਟ ਹੋਊਗਾ।
ਨਹੀਂ ਨਹੀਂ ਭਾਬੀ, ਕੋਈ ਫਰੂਟ ਨਹੀਂ ਹੈਗਾ ਇਹਦੇ 'ਚ। ਨਾਲੇ ਜਿੱਧਰੋਂ ਮੈਂ ਆਈ ਆ ਉਧਰ ਕਿਹੜਾ ਬਾਜ਼ਾਰ ਆ ਕੋਈ, ਜੇ ਹੁੰਦਾ ਤਾਂ ਮੈਂ ਜ਼ਰੂਰ ਲੈ ਆਉਂਦੀ ਫਰੂਟ।
ਚੱਲ ਠੀਕ ਆ ਫਿਰ, ਤੂੰ ਅੰਦਰ ਚੱਲ, ਇੰਨੇ ਮੈਂ ਗੇਟ ਬੰਦ ਕਰਕੇ ਆਉਣੀ ਆ। ਚੱਲ ਬੈਠ ਤੂੰ ਰੀਤ, ਇੰਨੇ ਮੈਂ ਤੇਰੇ ਲਈ ਪਾਣੀ ਲੈ ਕੇ ਆਉਣੀ ਆ। ਚੰਗਾ ਹੋਇਆ ਮੰਮੀ ਨਹੀਂ ਹੈਗੇ ਘਰੇ, ਨਹੀਂ ਤਾਂ ਉਹਨਾਂ ਨੇ ਕਹਿਣਾ ਸੀ ਵੀ ਮੇਰੀ ਧੀ ਨੂੰ ਪਾਣੀ ਦੀ ਜਗ੍ਹਾ ਨਾ ਕੋਲਡ ਡਰਿੰਕ ਦੇ। ਚੱਲ ਟਰੇ ਦਾ ਕੀ ਕਰਨਾ, ਆਈ ਲੈ ਜਾਂਦੇ ਆ। ਲੈ ਰੀਤ, ਪਾਣੀ ਲੈ ਲਾ, ਮੈਂ ਨਾ ਤੇਰੇ ਲਈ ਚਾਹ ਬਣਾ ਕੇ ਲਿਆਉਣੀ ਆ।
ਮਨਦੀਪ, ਆ ਲੈ ਸਮੋਸੇ।
ਸਮੋਸੇ? ਸਮੋਸੇ ਕੀ ਕਰਨੇ ਸੀ ਮੰਮੀ ਜੀ?
ਲੈ, ਕੁੜੀ ਆਈ ਆ ਘਰੇ, ਉਹ ਚਾਹ ਨਾ ਕੁਛ ਤਾਂ ਰੱਖਣਾ ਹੀ ਆ।
ਫੇਰ ਕੀ ਹੋ ਗਿਆ ਮੰਮੀ, ਜੇ ਰੀਤ ਆਈ ਹੈ ਘਰੇ, ਇਹਦਾ ਮਤਲਬ ਆਪਾਂ ਖਰਚਾ ਥੋੜਾ ਕਰਨਾ?
ਨਹੀਂ, ਤੈਨੂੰ ਤਾਂ ਨਹੀਂ ਕੋਈ ਮੈਂ ਖੇਚਲ ਦਿੱਤੀ, ਤੈਨੂੰ ਤਾਂ ਨਹੀਂ ਮੈਂ ਕਿਹਾ, ਮੈਂ ਆਪ ਹੀ ਜਾ ਕੇ ਲੈ ਕੇ ਆਈ ਆ।
ਉਹ ਮੰਮੀ, ਮੈਂ ਤਾਂ ਤੁਹਾਨੂੰ ਤਾਂ ਕਹਿਨੀ ਆ ਵੀ ਮਹਿੰਗਾਈ ਕਿੰਨੀ ਹੋਈ ਪਈ ਆ ਤੇ ਅਸੀਂ ਆ ਫਾਲਤੂ ਦੇ ਖਰਚੇ ਕਰੀ ਜਾਂਦੇ ਆ।
ਨਹੀਂ ਕੋਈ ਨਹੀਂ, ਇੰਨੀ ਵੀ ਮਹਿੰਗਾਈ ਨਹੀਂ ਵਧੀ, ਮੈਨੂੰ ਵੀ ਪਤਾ ਵੀ ਕਿੱਥੇ ਖਰਚਾ ਕਰਨਾ ਕਿੱਥੇ ਨਹੀਂ। ਤੂੰ ਨਾ ਚੁੱਪ ਕਰਕੇ ਚਾਹ ਲੈ ਆ।
ਮੰਮੀ ਜੀ ਨੂੰ ਵੀ ਨਾ ਕੁਛ ਨਹੀਂ ਪਤਾ ਚੱਲਦਾ ਹੈਗਾ ਵੀ ਕਿੱਥੇ ਖਰਚਾ ਕਰਨਾ ਤੇ ਕਿੱਥੇ ਨਹੀਂ, ਐਵੇਂ ਫਾਲਤੂ ਦੇ ਖਰਚੇ ਕਰੀ ਜਾਂਦੇ ਨੇ। ਨਾਲੇ ਹੁਣੀ ਤਾਂ ਭੂਆ ਰਹਿ ਕੇ ਗਈ ਆ, ਚੰਗਾ ਚੌਖਾ ਉਹਨੂੰ ਖਵਾਉਂਦੇ ਰਹੇ ਆ, ਆ ਨਾਲ ਹੀ ਰੀਤ ਆ ਗਈ। ਮੰਮੀ ਆਏ ਨਹੀਂ ਸੋਚਦੇ ਵੀ ਕਿੰਨੀ ਮਹਿੰਗਾਈ ਹੋਈ ਪਈ ਆ, ਵੀ ਜਿਹੋ ਜਿਹਾ ਆਪ ਖਾਂਦੇ ਆ ਉਹੋ ਜਿਹਾ ਇਹਨਾਂ ਨੂੰ ਖਵਾ ਦਿਓ।
ਮੰਮੀ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਕੀ ਹਾਲ ਨੇ ਤੇਰੇ?
ਮੇਰੇ ਹਾਲ ਤਾਂ ਠੀਕ ਨੇ ਮੰਮੀ ਜੀ, ਤੁਸੀਂ ਸੁਣਾਓ?
ਮੈਂ ਠੀਕ ਹਾਂ ਪੁੱਤ, ਤੂੰ ਇੰਦਰ ਨੂੰ ਵੀ ਨਾਲ ਲੈ ਆਉਂਦੀ।
ਮੰਮੀ ਜੀ, ਉਹਨਾਂ ਨੂੰ ਨਾ ਕੋਈ ਜ਼ਰੂਰੀ ਕੰਮ ਸੀ, ਇਸ ਲਈ ਨਹੀਂ ਉਹ ਆ ਸਕੇ। ਹੋਰ ਤੁਹਾਡੀ ਸਿਹਤ ਠੀਕ ਆ?
ਹਾਂ ਪੁੱਤ, ਮੈਂ ਤਾਂ ਵਧੀਆ। ਆ ਦੇਖ।
ਮੰਮੀ ਜੀ, ਆ ਲਓ ਚਾਹ ਪੀ ਲਓ।
ਮੰਮੀ ਜੀ, ਦੇਖੀ ਕੀ ਜਾਂਦੇ ਹੋ? ਆ ਲਓ, ਚਾਹ ਪੀ ਲਓ। ਆ ਫੜੋ, ਲੈ ਰੀਤ, ਤੂੰ ਵੀ ਲੈ ਲੈ।
ਮਨਦੀਪ, ਜਿਹੜਾ ਮੈਂ ਚਾਹ ਵਾਸਤੇ ਸਮਾਨ ਲੈ ਕੇ ਆਈ ਸੀ, ਤੂੰ ਉਹ ਕਾਹਤੇ ਨਹੀਂ ਨਾਲ ਲੈ ਕੇ ਆਈ?
ਉਹ ਮੰਮੀ ਜੀ, ਮੈਂ ਤਾਂ ਐਂ ਸੋਚਦੀ ਸੀ ਵੀ ਉਹ ਨਾ ਆਪਾਂ ਬਾਅਦ ਚ ਖਾ ਲਾਂਗੇ, ਹੁਣੇ ਤਾਂ ਰੀਤ ਨੇ ਪਾਣੀ ਪੀਤਾ। ਤੇ ਮੰਮੀ ਜੀ, ਹੁਣ ਉਹਦਾ ਕਿੱਥੋਂ ਖਾਣ ਨੂੰ ਜੀ ਕਰੂਗਾ? ਆਪਾਂ ਨਾ ਚਾਹ ਬਿਸਕੁਟਾਂ ਨਾਲ ਹੀ ਪੀ ਲੈਨੇ ਆ।
ਚੱਲ ਠੀਕ ਆ ਫਿਰ।
ਉਹ ਮੰਮੀ ਜੀ, ਕਿਉਂ ਫਿਕਰ ਕਰਦੇ ਹੋ ਤੁਸੀਂ? ਉਹ ਘੰਟੇ ਕੇ ਤੱਕ ਫੇਰ ਆਪਾਂ ਚਾਹ ਬਣਾ ਲਾਂਗੇ, ਨਾਲੇ ਚਾਹ ਨੂੰ ਤਾਂ ਜੀ ਕਰ ਹੀ ਆਉਂਦਾ, ਨਾਲ ਹੀ ਸਮਾਨ ਖਾ ਲਾਂਗੇ। ਲੈ ਰੀਤ, ਬਿਸਕੁਟ ਤਾਂ ਲੈ ਲਓ। ਮੰਮੀ ਜੀ।
ਰੀਤ ਪੁੱਤ, ਹੁਣ ਤਾਂ ਤੂੰ ਰਹੇਂਗੀ ਨਾ ਦੋ ਚਾਰ ਦਿਨ ਇੱਥੇ?
ਸੱਚੀ ਦੱਸਾਂ ਮੰਮੀ, ਆਈ ਤਾਂ ਮੈਂ ਇੱਥੇ ਰਹਿਣ ਵਾਸਤੇ ਹੀ ਆ।
ਚੱਲ ਠੀਕ ਆ ਫਿਰ, ਜੇ ਤੂੰ ਰਹਿਣ ਵਾਸਤੇ ਆਈ ਐ ਤਾਂ ਰਹਿ ਚਾਰ ਦਿਨ ਇੱਥੇ।
ਚਲੋ ਕੋਈ ਨਹੀਂ ਮੰਮੀ, ਦੇਖ ਲੈਂਦੀ ਆ ਫਿਰ ਮੈਂ।
ਰੀਤ ਪੁੱਤ, ਮੈਂ ਹੁਣੇ ਹੀ ਆਈ। ਮਨਦੀਪ, ਮੇਰੀ ਗੱਲ ਸੁਣ।
ਹਾਂਜੀ।
ਨਾ ਮੈਂ ਜਿਹੜੇ ਸਮੋਸੇ ਲੈ ਕੇ ਆਈ ਸੀ, ਤੂੰ ਚਾਹ ਨਾਲ ਰੱਖੇ ਕਿਉਂ ਨਹੀਂ?
ਮੰਮੀ ਜੀ, ਮੈਂ ਸੋਚਿਆ ਵੀ ਸਵੇਰ ਦਾ ਟਾਈਮ ਆ, ਹੁਣ ਸਫ਼ਰ 'ਚ ਰੀਤ ਰੋਟੀ ਤਾਂ ਖਾ ਕੇ ਆਈ ਹੀ ਹੋਣੀ ਆ।
ਨਹੀਂ ਤੂੰ ਰੱਖਦੀ ਤਾਂ ਸਹੀ, ਚਾਹੇ ਉਹ ਖਾਂਦੀ ਚਾਹੇ ਨਾ ਖਾਂਦੀ। ਨਾ ਤੂੰ ਕੱਲੀ ਸਾਰੇ ਸਮੋਸੇ ਖਾ ਜਾਏਂਗੀ?
ਉਹ ਨਹੀਂ ਨਹੀਂ ਮੰਮੀ ਜੀ, ਮੈਂ ਇਕੱਲੀ ਕਿੱਥੋਂ ਖਾ ਲੂੰਗੀ? ਆਪਾਂ ਨਾ ਦੁਪਹਿਰ ਨੂੰ ਸਮੋਸੇ ਗਰਮ ਕਰ ਲਾਂਗੇ, ਨਾਲੇ ਰੀਤ ਨੂੰ ਦੇ ਦਾਂਗੇ, ਆਪਣੀ ਦੁਪਹਿਰ ਦੀ ਰੋਟੀ ਦਾ ਡੰਗ ਵੀ ਸਰ ਜਾਣਾ।
ਅੱਛਾ, ਇਹਦਾ ਮਤਲਬ ਤੂੰ ਦੁਪਹਿਰੇ ਰੋਟੀ ਨਹੀਂ ਬਣਾਉਂਦੀ, ਸਮੋਸਿਆਂ ਨਾਲ ਹੀ ਸਾਰੇਂਗੀ?
ਓਹੋ ਮੰਮੀ ਜੀ, ਸਮੋਸੇ ਵੀ ਤਾਂ ਰੋਟੀ 'ਚ ਹੀ ਆਉਂਦੇ ਨੇ। ਨਾਲੇ ਸਮੋਸੇ ਖਾ ਕੇ ਕਿੱਥੇ ਭੁੱਖ ਲੱਗਦੀ ਆ? ਇੱਕੋ ਹੀ ਚੀਜ਼ ਖਾਈ ਜਾਂਦੀ ਆ, ਚਾਹੇ ਖਾ ਲਓ ਸਮੋਸੇ ਤੇ ਚਾਹੇ ਖਾ ਲਓ ਰੋਟੀ।
ਅੱਛਾ, ਤੂੰ ਤਾਂ ਫਿਰ ਬਾਹਲੀ ਸਿਆਣੀ ਆ।
ਹੂੰ ਮੈਂ ਤਾਂ ਸਿਆਣੀ ਹੋਈ ਆ, ਮੈਂ ਥੋੜਾ ਫालतੂ ਖਰਚੇ ਕਰਨੇ ਨੇ।
ਰੀਤ ਪੁੱਤ, ਮੈਂ ਨਾ ਦੋ ਘੜੀ ਸੌਣ ਲੱਗੀ ਆ, ਆ ਜਾ ਤੂੰ ਵੀ ਮੇਰੇ ਨਾਲ ਆ ਕੇ ਪੈ ਜਾ।
ਠੀਕ ਆ ਮੰਮੀ।
ਉਹ ਮੰਮੀ ਜੀ, ਇਹਨੂੰ ਕਿੱਥੇ ਲੈ ਕੇ ਜਾਂਦੇ ਹੋ ਤੁਸੀਂ? ਤੁਸੀਂ ਦੂਜੇ ਕਮਰੇ 'ਚ ਜਾ ਕੇ ਰੈਸਟ ਕਰ ਲਓ, ਅਸੀਂ ਤਾਂ ਹਜੇ ਗੱਲਾਂ ਕਰਨੀਆਂ ਨੇ, ਹਜੇ ਤਾਂ ਆਈ ਆ ਇਹ।
ਚਲੋ ਠੀਕ ਆ ਫਿਰ, ਕਰੋ ਫਿਰ ਤੁਸੀਂ ਗੱਲਾਂ, ਮੈਂ ਤਾਂ ਆਪਦੇ ਕਮਰੇ 'ਚ ਜਾ ਕੇ ਪੈਣੀ ਆ।
ਠੀਕ ਆ ਮੰਮੀ ਜੀ। ਹੋਰ ਰੀਤ, ਆ ਜਾ, ਬਹਿ ਜਾ। ਨਾ ਕੁੜੇ, ਤੂੰ ਤਾਂ ਛੇਤੀ ਹੋਈ ਆ ਜਾਨੀ ਐ ਇੱਥੇ, ਕੀ ਗੱਲ, ਜੀ ਨਹੀਂ ਲੱਗਦਾ ਤੇਰਾ ਤੇਰੇ ਸਹੁਰੇ?
ਇਹ ਕੀ ਕਹੀ ਜਾਂਦੇ ਹੋ ਭਾਬੀ ਤੁਸੀਂ?
ਉਹ ਮੇਰੇ ਕਹਿਣ ਦਾ ਮਤਲਬ ਆ ਵੀ ਜਿੱਦਾਂ ਤੂੰ ਦੂਜੇ ਦਿਨ ਇੱਥੇ ਹੀ ਤੁਰੀ ਰਹਿਣੀ ਆ, ਆਂਢ ਗੁਆਂਢ ਵਾਲੇ ਵੇਖ ਕੇ ਤਾਂ ਇਹੀ ਕਹਿੰਦੇ ਹੋਣਗੇ ਵੀ ਇਹਨਾਂ ਦੀ ਧੀ ਤਾਂ ਪੇਕੇ ਹੀ ਰਹਿੰਦੀ ਆ, ਲੱਗਦਾ ਵੀ ਸਹੁਰਿਆਂ ਨਾਲ ਇਹਦੀ ਬਣਦੀ ਨਹੀਂ ਹੋਣੀ। ਨਹੀਂ ਨਾਲੇ ਤੇਰੇ ਸਹੁਰੇ ਵੀ ਤਾਂ ਇਹੀ ਗੱਲਾਂ ਹੁੰਦੀਆਂ ਹੋਣਗੀਆਂ ਆਂਢ ਗੁਆਂਢ 'ਚ ਵੀ ਨਿੱਤੀ ਪੇਕੇ ਤੁਰੀ ਰਹਿੰਦੀ ਆ, ਸਹੁਰਿਆਂ ਨਾਲ ਬਣਦੀ ਨਹੀਂ, ਰਹਿੰਦੀ ਹੋਈ ਨਹੀਂ ਇਹਨਾਂ ਦੀ ਨੂੰਹ ਇੱਥੇ।
ਆਹ ਕੀ ਕਹਿੰਦੇ ਹੋ ਭਾਬੀ ਜੀ, ਮੈਂ ਕਿਹੜਾ ਨੇਤੀ ਤੁਰੀ ਰਹਿੰਦੀ ਆ, ਮੈਂ ਤਾਂ ਹੁਣ ਆਈ ਆ ਤਿੰਨ ਚਾਰ ਮਹੀਨਿਆਂ ਬਾਅਦ।
ਓਹੋ, ਤੂੰ ਤਾਂ ਮੇਰੀ ਗੱਲ ਦਾ ਗੁੱਸਾ ਹੀ ਮੰਨ ਗਈ। ਉਹ ਮੇਰੇ ਕਹਿਣ ਦਾ ਮਤਲਬ ਆ ਵੀ ਇੰਨੀ ਛੇਤੀ ਪੇਕੇ ਨਹੀਂ ਤੁਰਨਾ ਚਾਹੀਦਾ। ਹੁਣ ਮੈਨੂੰ ਹੀ ਦੇਖ ਲਾ, ਪੰਜ ਛੇ ਮਹੀਨਿਆਂ ਬਾਅਦ ਜਾਨੀ ਆ ਮੈਂ ਆਪਣੇ ਪੇਕੇ। ਨਾਲੇ ਰੀਤ, ਮੈਂ ਤਾਂ ਨਾ ਤੈਨੂੰ ਸਮਝਾ ਰਹੀ ਆ, ਉਹ ਵੀ ਆਪਣੀ ਭੈਣ ਸਮਝ ਕੇ, ਵੀ ਜੇ ਆਪਾਂ ਨਾ ਕਿਤੇ ਛੇਤੀ ਛੇਤੀ ਜਾਂਦੇ ਆ ਤਾਂ ਆਪਣੀ ਉੱਥੇ ਇੱਜ਼ਤ ਘਟ ਜਾਂਦੀ ਆ, ਜੇ ਆਪਾਂ ਦੇਰ ਬਾਅਦ ਜਾਵਾਂਗੇ ਆਪਣੀ ਇੱਜ਼ਤ ਵੱਧਦੀ ਆ।
ਚਲੋ ਠੀਕ ਆ ਭਾਬੀ, ਮੈਂ ਸਮਝ ਗਈ ਤੁਹਾਡੀ ਗੱਲ। ਭਾਬੀ, ਮੈਂ ਨਾ ਸਵੇਰ ਦੀ ਜਲਦੀ ਤੁਰੀ ਹੋਈ ਆ ਤੇ ਮੈਨੂੰ ਬਹੁਤ ਭੁੱਖ ਲੱਗੀ ਹੋਈ ਆ, ਕੁਝ ਖਾਣ ਨੂੰ ਹੈ ਨਹੀਂਗਾ?
ਨਾ ਰੀਤ, ਖਾਣ ਨੂੰ ਤਾਂ ਕੁਝ ਵੀ ਨਹੀਂ ਹੈਗਾ, ਅਸੀਂ ਨਾ ਸਵੇਰੇ ਪਰੌਂਠੇ ਬਣਾਏ ਸੀਗੇ ਤੇ ਕੋਈ ਸਬਜ਼ੀ ਵੀ ਨਹੀਂ ਪਈ ਹੈਗੀ। ਤੂੰ ਐਂ ਕਰੀ, ਦੁਪਹਿਰੇ ਰੋਟੀ ਬਣਾਉਣੀ ਤਾਂ ਹੈਗੀ ਆ, ਸਾਡੇ ਨਾਲ ਖਾ ਲਈ। ਤੂੰ ਐਂ ਕਰ, ਤੂੰ ਵੀ ਰੈਸਟ ਕਰ ਲੈ, ਮੈਂ ਵੀ ਥੋੜੀ ਦੇਰ ਰੈਸਟ ਕਰ ਲੈਨੀ ਆ।
ਚਲੋ ਠੀਕ ਆ ਭਾਬੀ, ਫਿਰ ਮੈਂ ਮੰਮੀ ਕੋਲੇ ਜਾਂਦੀ ਆ, ਮੈਂ ਵੀ ਟੂਈ ਸਿੱਧੀ ਕਰ ਹੀ ਲੈਂਦੀ ਆ।
ਹਾਂ ਹਾਂ, ਕਰ ਲਾ। ਥੱਕ ਗਈ ਬਾਲੀ।
ਚੰਗਾ ਮੰਮੀ, ਮੈਂ ਚੱਲੀ ਆ।
ਰੀਤ ਪੁੱਤ, ਤੂੰ ਤਾਂ ਕਹਿੰਦੀ ਸੀ ਮੈਂ ਹਜੇ ਰਹਿਣਾ ਦੋ ਦਿਨ, ਤੂੰ ਤਾਂ ਚੱਲੀ ਵੀ ਹੁਣ।
ਰਹਿਣਾ ਤਾਂ ਸੀ ਮੰਮੀ, ਪਰ ਰਹਿਣ ਦਾ ਮਜ਼ਾ ਨਾ ਉੱਥੇ ਆਉਂਦਾ ਜਿੱਥੇ ਬੰਦੇ ਦੀ ਕਦਰ ਹੋਵੇ। ਨਾਲੇ ਹੁਣ ਗੱਲਾਂ ਨਾ ਹੋਰ ਹੋ ਗਈਆਂ। ਨਾਲੇ ਮੰਮੀ, ਪਹਿਲਾਂ ਤਾਂ ਤੂੰ ਕੱਲੀ ਮਾਲਕ ਹੁੰਦੀ ਸੀ ਇਸ ਘਰ ਦੀ, ਪਰ ਹੁਣ ਤਾਂ ਮਾਲਕ ਹੋਰ ਬਣ ਗਏ। ਚੰਗਾ ਭਾਬੀ, ਚੱਲਦੀ ਆ ਮੈਂ।
ਚੰਗਾ ਫੇਰ ਰੀਤ।
ਚੱਲ ਕੋਈ ਨਾ ਪੁੱਤ, ਤੂੰ ਨਾ ਆਉਂਦੀ ਜਾਂਦੀ ਰਹੀਂ, ਚਾਹੇ ਥੋੜੇ ਟਾਈਮ ਲਈ ਆਈ।
ਠੀਕ ਆ ਮੰਮੀ, ਹੁਣ ਨਾ ਤੁਸੀਂ ਮੇਰੇ ਕੋਲੇ ਆਇਓ ਉੱਥੇ, ਆਪਾਂ ਉੱਥੇ ਬਹਿ ਕੇ ਗੱਲਾਂ ਬਾਤਾਂ ਕਰਾਂਗੇ। ਹੁਣ ਮੈਂ ਚੱਲਦੀ ਆ।
ਠੀਕ ਆ ਪੁੱਤ।
ਨਾ ਮਨਦੀਪ, ਤੂੰ ਇਹੋ ਜਿਹੇ ਰੀਤ ਨੂੰ ਕੀ ਕਿਹਾ? ਉਹ ਤਾਂ ਦੋ ਦਿਨ ਰਹਿਣ ਆਈ ਸੀ, ਉਹ ਚਲੀ ਵੀ ਗਈ।
ਮੰਮੀ ਜੀ, ਮੈਂ ਤਾਂ ਉਹਨੂੰ ਕੁਝ ਵੀ ਨਹੀਂ ਕਿਹਾ ਹੈਗਾ, ਕੋਈ ਕੰਮ ਪੈ ਗਿਆ ਹੋਣਾ ਤਾਂ ਹੀ ਤਾਂ ਗਈ ਆ ਉਹ।
ਨਹੀਂ ਬਸ ਕਰ ਜਾ ਤੂੰ, ਤੈਨੂੰ ਨਾ ਮੈਂ ਚੰਗੀ ਤਰ੍ਹਾਂ ਜਾਣਦੀ ਆ, ਜਦੋਂ ਮੇਰੀ ਧੀ ਆਉਂਦੀ ਤੈਨੂੰ ਤਾਂ ਉਹ ਚੰਗੀ ਨਹੀਂ ਲੱਗਦੀ। ਨਹੀਂ ਮੈਂ ਗਰਮ ਗਰਮ ਸਮੋਸੇ ਲਿਆਂਦੇ ਸੀ, ਉਦੋਂ ਤਾਂ ਤੇਤੋਂ ਦਿੱਤੇ ਨਹੀਂ ਗਏ, ਜਦੋਂ ਹੋ ਗਿਆ ਰੋਟੀ ਦਾ ਟਾਈਮ ਤੈਂ ਠੰਡੇ ਮੱਥੇ ਮਾਰੇ। ਨਹੀਂ ਤੂੰ ਐਂ ਕਿਉਂ ਕਰਦੀ ਆ ਉਹਦੇ ਨਾਲ? ਤੈਨੂੰ ਕੀ ਦੁੱਖ ਦਿੰਦੀ ਆ ਉਹ?
ਮੰਮੀ ਜੀ, ਤੁਹਾਨੂੰ ਆਪਣੀ ਧੀ ਬਾਰੇ ਤਾਂ ਬੜਾ ਦੁੱਖ ਆ ਰਿਹਾ, ਤੇ ਸਵੇਰੇ ਜਦੋਂ ਭੂਆ ਜੀ ਨੂੰ ਤੋਰਿਆ ਸੀ ਉਦੋਂ ਤੁਸੀਂ ਕੀ ਕਿਹਾ ਸੀ? ਉਹ ਤੁਹਾਡੀਆਂ ਮੈਂ ਸਾਰੀਆਂ ਗੱਲਾਂ ਸੁਣ ਲਈਆਂ ਸੀ। ਨਾਲੇ ਉਹ ਵੀ ਤਾਂ ਮੰਮੀ ਇਸੇ ਘਰ ਦੀ ਧੀ ਹੈਗੀ, ਤੁਸੀਂ ਹੋਈ ਕਿਹਾ ਸੀ ਸਵੇਰੇ ਵੀ ਆ ਜਾਂਦੀ ਉਹਨੇ ਫਜ਼ੂਲ ਖਰਚੇ ਕਰਾਉਣ। ਬਸ ਤੁਹਾਡੀ ਇਹੀ ਗੱਲ ਮੇਰੇ ਦਿਮਾਗ 'ਚ ਵਸ ਗਈ, ਮੈਂ ਵੀ ਸੋਚਿਆ ਵੀ ਫਜ਼ੂਲ ਖਰਚੇ ਕਰਾਉਣ ਵਾਸਤੇ ਹੀ ਆਉਂਦੀਆਂ ਨੇ। ਨਾਲੇ ਮੰਮੀ ਜੀ, ਜਿੱਦਾਂ ਤੁਸੀਂ ਕਰੋਗੇ ਉਦਾਂ ਹੀ ਮੈਂ ਕਰਨਾ, ਉਹ ਤੁਹਾਨੂੰ ਦੇਖ ਕੇ ਮੈਂ ਸਭ ਕੁਝ ਸਿੱਖਣਾ।
ਮਨਦੀਪ ਪੁੱਤ, ਤੂੰ ਨਾ ਸਹੀ ਕਹਿਣੀ ਆ, ਮੈਨੂੰ ਇਦਾਂ ਨਹੀਂ ਕਰਨਾ ਚਾਹੀਦਾ ਸੀ ਤੇਰੀ ਭੂਆ ਨਾਲ। ਨਾਲੇ ਨਾ ਜਿਵੇਂ ਮੈਨੂੰ ਆਪਦੀ ਧੀ ਦੇ ਆਉਣ ਦਾ ਚਾਅ ਹੁੰਦਾ, ਉਹਨੂੰ ਵੀ ਤਾਂ ਆਪਦੇ ਪੇਕੇ ਆਉਣ ਦਾ ਚਾਅ ਹੁੰਦਾ ਹੋਣਾ ਨਾ। ਨਾਲੇ ਉਹ ਵੀ ਤਾਂ ਇਸੇ ਘਰ ਦੀ ਧੀ ਹੈ ਨਾ। ਕਹਿੰਦੇ ਨੇ ਮਹਿਮਾਨ ਤਾਂ ਰੱਬ ਦਾ ਰੂਪ ਹੁੰਦੇ ਨੇ, ਦੋ ਘੜੀ ਲਈ ਆਉਂਦੇ ਨੇ ਤੇ ਅਸੀਂ ਐਵੇਂ ਹੀ ਮੱਥੇ ਵੱਟ ਪਾਈ ਰੱਖਦੇ ਆਂ।
ਕੋਈ ਨਹੀਂ ਮੰਮੀ ਜੀ, ਹੁਣ ਆਪਾਂ ਪੂਰੀ ਸੇਵਾ ਕਰਿਆ ਕਰਾਂਗੇ ਜਦੋਂ ਵੀ ਘਰੇ ਕੋਈ ਆਊਗਾ।
ਹਾਂ ਹਾਂ, ਸਹੀ ਕਹਿਨੀ ਹੈ ਮਨਦੀਪ, ਹੁਣ ਨਾ ਆਪਾਂ ਆਏ ਗਏ ਦੀ ਰੱਜ ਕੇ ਸੇਵਾ ਕਰਿਆ ਕਰਾਂਗੇ।